ਨਾ ਕਿਸੇ ਦੀ ਅੱਖ ਦਾ ਹੰਝੂ। ਰੱਬਾ ਐਨੀ ਕੁ ਦਾਤ ਬਖ਼ਸ਼ੀਂ, ਬਣ ਜਾਵਾਂ ਕਿਸੇ ਰੋਂਦੇ ਦੀ ਮੁਸਕਾਨ, ਬੱਸ ਐਨੀ ਕੁ ਔਕਾਤ ਬਖ਼ਸ਼ੀਂ। ਕੰਧ ਦੇ ਅੰਦਰ ਗੂੰਜ ਰਹੇ ਜੈਕਾਰੇ ਦੱਸਦੇ ਸੀ, ਨਿੱਕੇ-ਨਿੱਕੇ ਬਾਲ ਵੀ ਰੁਤਬਾ ਵੱਡਾ ਰੱਖਦੇ ਸੀ। ਜਿਨ੍ਹਾਂ ਨੇ ਤੁਹਾਨੂੰ ਦੁੱਖ ਦਿੱਤਾ ਹੈ, ਦੁੱਖ ਤਾਂ ਉਹਨਾਂ ਨੂੰ ਵੀ ਮਿਲੇਗਾ। ਜੇਕਰ ਤੁਸੀਂ ਕਿਸਮਤ ਵਾਲੇ ਹੋ ਤਾਂ ਰੱਬ ਤੁਹਾਨੂੰ ਇਹ ਦੇਖਣ ਦਾ ਮੌਕਾ ਵੀ ਦੇਵੇਗਾ। ਮੈਂ ਕਲਮ ਨੂੰ ਆਖਿਆ, ਦੇਖੀਂ ਕਿਤੇ ਸੱਚ ਨਾ ਲਿਖ ਦੀਂ, ਨਹੀਂ ਤਾਂ ਸਿਰ ਕਲਮ ਹੋਜੂ। ਅੱਗੋਂ ਕਲਮ ਹੱਸ ਕੇ ਬੋਲੀ, ਕਮਲਿਆ, ਸਿਰ ਕਲਮ ਕਰਕੇ ਹੀ ਤਾਂ ਕਲਮ ਬਣੀ ਹਾਂ। ਦੋ ਅੱਖਰਾਂ ਦਾ ਬਣਿਆ ਬੰਦਾ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਦਿਲ ਚੱਲਦਾ, ਕਰ ਦੋ ਅੱਖਾਂ ਦਾ ਮਾਣ।
ਤੜਕੇ ਹੈ ਤੇ ਗਿਆ
ਦੋ ਅੱਖਰਾਂ ਦਾ ਸਿੱਖ ਬਣਦਾ, ਬਣਦਾ ਦੋ ਅੱਖਰਾਂ ਦਾ ਖਾਨ।
ਕਿੱਥੇ ਬਣ ਗਏ ਹੋਣਗੇ?
ਦੋ ਅੱਖਰਾਂ ਦਾ ਅੱਲਾ ਬਣਿਆ, ਬਣਿਆ ਦੋ ਅੱਖਰਾਂ ਦਾ ਰਾਮ।
ਤੁਹਾਨੂੰ ਪਾਏ ਤੁਸੀਂ ਡਿੱਗ ਜਾਂਦੇ ਹੋ ਨਾ।
ਦੋ ਅੱਖਰਾਂ ਦਾ ਸ਼ਿਵਾ ਬਾਲਤਾ, ਦੋ ਅੱਖਰਾਂ ਦੀ ਤਿਲੀ ਲਾ ਕੇ। ਦੋ ਅੱਖਰਾਂ ਦੀ ਅੰਗ ਨੇ ਸਾੜਤਾ, ਰੱਖਤਾ ਦੋ ਅੱਖਰਾਂ ਦੀ ਰਾਖ ਬਣਾ ਕੇ। ਦੋ ਅੱਖਰਾਂ ਦੇ ਰਾਜੇ ਤੁਰ ਗਏ, ਦੋ ਅੱਖਰਾਂ ਦਾ ਧਰਦ ਛੱਡ ਜਾਣਾ। ਛੱਡ ਬਲਦਾ ਦੋ ਅੱਖਰਾਂ ਦਾ ਚੁੱਲ੍ਹਾ, ਤੁਰ ਗਿਆ ਦੋ ਅੱਖਰਾਂ ਦਾ ਬੁੱਲ੍ਹਾ। ਚਿੰਤਾ ਸਮੇਂ ਹਰ ਦੁੱਖ-ਸੁੱਖ ਵਿੱਚ ਇੱਧਰ-ਉੱਧਰ ਜਾਣ ਦੀ ਬਜਾਏ ਸ੍ਰੀ ਗੁਰੂ ਗ੍ਰੰਥ ਕੇ ਦੋ ਅੱਖਰਾਂ ਦੀ ਤਿਲੀ ਲਾ ਕੇ। ਦੋ ਅੱਖਰਾਂ ਦੀ ਅੰਗ ਨੇ ਸਾੜਤਾ, ਰੱਖਤਾ ਦੋ ਅੱਖਰਾਂ ਦੀ ਰਾਖ ਬਣਾ ਕੇ। ਦੋ ਅੱਖਰਾਂ ਦੇ ਰਾਜੇ ਤੁਰ ਗਏ, ਦੋ ਅੱਖਰਾਂ ਦਾ ਧਰਦ ਛੱਡ ਜਾਣਾ। ਛੱਡ ਬਲਦਾ ਦੋ ਅੱਖਰਾਂ ਦਾ ਚੁੱਲ੍ਹਾ, ਤੁਰ ਗਿਆ ਦੋ ਅੱਖਰਾਂ ਦਾ ਬੁੱਲ੍ਹਾ। ਚਿੰਤਾ ਸਮੇਂ ਹਰ ਦੁੱਖ-ਸੁੱਖ ਵਿੱਚ ਇੱਧਰ-ਉੱਧਰ ਜਾਣ ਦੀ ਬਜਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਤੇ ਪੂਰਨ ਭਰੋਸਾ ਰੱਖ ਕੇ ਗੁਰਬਾਣੀ ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਕੱਚਾ ਘਰ ਦੇਖ ਕੇ ਕਦੇ ਕਿਸੇ ਨਾਲੋਂ ਰਿਸ਼ਤਾ ਨਾ ਤੋੜਿਓ, ਕਿਉਂਕਿ ਮਿੱਟੀ ਦੀ ਪਕੜ ਮਜ਼ਬੂਤ ਹੁੰਦੀ ਹੈ ਅਤੇ ਸੰਗ ਮਰਮਰ ਤੋਂ ਪੈਰ ਅਕਸਰ ਤਿਲਕ ਹੀ ਜਾਂਦੇ ਨੇ। ਜ਼ਿੰਦਗੀ ਕਿੰਨੀ ਵੀ ਖੂਬਸੂਰਤ ਹੋਵੇ, ਪਰ ਆਪਣਿਆਂ ਬਿਨਾਂ ਕਦੇ ਚੰਗੀ ਨਹੀਂ ਲੱਗਦੀ। ਕਫ਼ਨ ਵੀ ਕੀ ਚੀਜ਼ ਹੈ, ਜਿਸਨੇ ਬਣਾਇਆ ਉਹਨੇ ਵੇਚ ਦਿੱਤਾ, ਜਿਸਨੇ ਖਰੀਦਿਆ ਉਹਨੇ ਵਰਤਿਆ ਨਹੀਂ ਤੇ ਜਿਸਨੇ ਵਰਤਿਆ ਉਸਨੂੰ ਪਤਾ ਨਹੀਂ। ਅਮੀਰ ਤੋਂ ਅਮੀਰ ਬੰਦਾ ਵੀ ਇੱਕ ਦਿਨ ਇੰਨਾ ਗਰੀਬ ਹੋ ਜਾਂਦਾ ਹੈ ਕਿ ਉਸ ਕੋਲ ਪੈਸਿਆਂ ਤੋਂ ਇਲਾਵਾ ਹੋਰ ਕੁਝ ਬਾਕੀ ਨਹੀਂ ਬਚਦਾ।
ਸੁਖੀ ਰਹਿਣ ਦੇ ਤਰੀਕੇ। ਇੱਜ਼ਤ ਕਰੋ, ਇੱਜ਼ਤ ਪਾਓ। ਪਹਿਲਾਂ ਸੋਚੋ, ਫਿਰ ਬੋਲੋ। ਆਪਣੀ ਗਲਤੀ ਮੰਨਣਾ ਸਿੱਖੋ। ਸਲਾਹ ਸਭ ਨਾਲ, ਪਰ ਫੈਸਲਾ ਆਪ ਲਵੋ। ਆਪਣਾ ਕੰਮ ਸਦਾ ਮਿਹਨਤ ਨਾਲ ਕਰੋ। ਬਿਨਾਂ ਜ਼ਰੂਰਤ ਖਰੀਦਦਾਰੀ ਨਾ ਕਰੋ। ਬਿਨਾਂ ਕਾਰਨ ਦੂਜਿਆਂ ਦੇ ਝਗੜੇ 'ਚ ਨਾ ਪਵੋ। ਹਰ ਹਾਲ ਵਿੱਚ ਸੰਤੁਸ਼ਟ ਰਹੋ। ਰੋਜ਼ਾਨਾ ਪਰਮਾਤਮਾ ਦਾ ਸਿਮਰਨ ਕਰੋ। ਮੈਂ ਇਹ ਨਹੀਂ ਕਹਿੰਦਾ ਮੇਰੀ ਖ਼ਬਰ ਪੁੱਛ, ਪਰ ਖੁਦ ਕਿਸ ਹਾਲ ਵਿੱਚ ਹੈ, ਇੰਨਾ ਵੀ ਦੱਸ ਦਿਆ ਕਰ। ਪੁੰਨ ਨਹੀਂ ਹੁੰਦੇ ਤਾਂ ਨਾ ਸਹੀ, ਪਰ ਪਾਪ ਨਾ ਕਮਾਓ। ਗਰੀਬ ਦੀ ਮਦਦ ਨਹੀਂ ਕਰਨੀ, ਨਾ ਕਰੋ, ਪਰ ਮਜ਼ਾਕ ਨਾ ਉਡਾਓ। ਕਾਨੂੰਨ ਤਾਂ ਸਿਰਫ਼ ਬਲਾਤਕਾਰੀਆਂ ਨੂੰ ਸਜ਼ਾ ਹੀ ਦੇ ਸਕਦਾ, ਪਰ ਔਰਤ ਦੀ ਇੱਜ਼ਤ ਤੁਹਾਡੇ ਸੰਸਕਾਰਾਂ 'ਤੇ ਨਿਰਭਰ ਕਰਦੀ ਹੈ।
ਉਹਨਾਂ ਦੀ ਫੋਨ ਲਾਵਾਂਗੀ ਆਹ ਚੱਲੀ ਜਾਂਦਾ ਗਾ। ਤਿੰਨ ਘੰਟੇ ਚੱਲਣਾ ਬਸ।
ਕੰਮ ਦੀਆਂ ਗੱਲਾਂ। ਝੂਠ ਵੀ ਬੜੀ ਅਜੀਬ ਚੀਜ਼ ਹੈ। ਬੋਲਣਾ ਸਭ ਨੂੰ ਚੰਗਾ ਲੱਗਦਾ ਹੈ ਤੇ ਸੁਣਨਾ ਸਭ ਨੂੰ ਬੁਰਾ। ਛੋਟੀਆਂ-ਛੋਟੀਆਂ ਗੱਲਾਂ ਦਿਲ ਵਿੱਚ ਰੱਖਣ ਨਾਲ ਵੱਡੇ-ਵੱਡੇ ਰਿਸ਼ਤੇ ਕਮਜ਼ੋਰ ਹੋ ਜਾਂਦੇ ਹਨ। ਤੁਸੀਂ ਚਾਹੇ ਕਿੰਨੇ ਵੀ ਚੰਗੇ ਕੰਮ ਕਰੋ ਜਾਂ ਕਿੰਨੇ ਵੀ ਇਮਾਨਦਾਰ ਬਣ ਜਾਓ, ਪਰ ਇਹ ਦੁਨੀਆ ਸਿਰਫ਼ ਤੁਹਾਡੀ ਇੱਕ ਗਲਤੀ ਦਾ ਇੰਤਜ਼ਾਰ ਕਰ ਰਹੀ ਹੈ। ਤੁਸੀਂ ਇਨਸਾਨ ਉਸ ਵਕਤ ਸਭ ਤੋਂ ਜ਼ਿਆਦਾ ਬੇਵਕੂਫ਼ ਬਣਦਾ ਹੈ ਜਦੋਂ ਉਹ ਕਿਸੇ ਹੋਰ ਨੂੰ ਬੇਵਕੂਫ਼ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਮਾਂ ਚਾਹੀਦੀ ਹੈ, ਭੈਣ ਚਾਹੀਦੀ ਹੈ, ਪਤਨੀ ਚਾਹੀਦੀ ਹੈ ਤੇ ਫਿਰ ਬੇਟੀ ਕਿਉਂ ਨਹੀਂ ਚਾਹੀਦੀ? ਕੋਈ ਕਿੰਨੀ ਵੀ ਨਿੰਦਿਆ ਕਿਉਂ ਨਾ ਕਰੇ, ਤੁਸੀਂ ਆਪਣੇ ਆਪ 'ਤੇ ਕਾਬੂ ਰੱਖ ਕੇ ਸ਼ਾਂਤ ਰਹੋ। ਜਦੋਂ ਕੋਈ ਤੁਹਾਡੇ 'ਤੇ ਵਿਅੰਗ ਕਰਦਾ ਹੈ, ਆਲੋਚਨਾ ਕਰਦਾ ਹੈ ਤਾਂ ਬੁਰਾ ਨਾ ਮੰਨੋ। ਵਿਅੰਗ ਸਫਲ ਲੋਕਾਂ ਦੇ ਖ਼ਿਲਾਫ਼ ਅਸਫਲ ਲੋਕਾਂ ਹਥਿਆਰ ਹੈ। ਉਹ ਔਰਤ ਕਦੇ ਵੀ ਵੱਸਦੀ ਨਹੀਂ ਜਿਹਨੂੰ ਝਾਕ ਰਹੇ ਸਦਾ ਪੇਕਿਆਂ ਦੀ, ਬੰਦਾ ਖੁਦ ਦਾ ਘਰ ਉਜਾੜ ਲੈਂਦਾ। ਜਿਹਨੂੰ ਭਾਲ ਰਹੇ ਸਦਾ ਠੇਕਿਆਂ ਦੀ, ਆਪਣੇ ਘਰ ਵਿੱਚ ਖਾ ਕੇ ਰੁੱਖੀ ਵੀ ਸਦਾ ਰੱਬ ਦਾ ਸ਼ੁਕਰ ਮਨਾਈ ਦਾ। ਜਿਸ ਨਾਲ ਲੈ ਲਈਏ ਚਾਰ ਲਾਵਾਂ, ਉਸ ਰਿਸ਼ਤੇ ਨੂੰ ਦਿਲੋਂ ਨਿਭਾਈ ਦਾ। ਝੂਠ ਇੱਕ ਦਿਨ ਸਾਹਮਣੇ ਆ ਜਾਂਦਾ, ਕਿਸ ਗੱਲ 'ਤੇ ਨਹੀਂ ਪਰਦਾ ਪਾਈ ਦਾ। ਖਸਮ ਨਾਲ ਜੇ ਜਾਈਏ ਪੇਕਿਆਂ ਦੇ, ਉਸਨੂੰ ਨੀਵਾਂ ਨਹੀਂ ਦਿਖਾਈ ਦਾ। ਇੱਜ਼ਤਦਾਰ ਅੱਗੇ ਝੁਕ ਜਾਵੇ ਲੱਖ ਵਾਰੀ, ਲੱਖ ਵੱਡੀ ਨੂੰ ਨਹੀਂ ਸਿਰ ਝੁਕਾਈ ਦਾ। ਚਾਹੇ ਚੱਲਣ ਜਹਾਜ਼ ਲੱਖ ਸਹੁਰਿਆਂ ਦੇ, ਅਸੀਂ ਆਪਣਾ ਕਰਮ ਕਮਾਈ ਦਾ। ਰਾਜ ਖੋਹਾਂ ਨਾ ਝੱਲਦਾ ਫੋਕੀ ਆਕੜ ਨੂੰ, ਅਸੀਂ ਆਪਣੇ ਹੱਕ ਦਾ ਖਾਈ ਦਾ। ਚੰਗੇ ਦਿਨ ਖੁਦ ਚੱਲ ਕੇ ਸਾਡੇ ਕੋਲ ਨਹੀਂ ਆਉਂਦੇ, ਸਾਨੂੰ ਵੀ ਹੀ ਉਹਨਾਂ ਤੱਕ ਪਹੁੰਚਣਾ ਪੈਂਦਾ ਹੈ। ਕਿਸੇ ਵੀ ਸਲਾਹ ਨਾਲ ਰਸਤਾ ਜ਼ਰੂਰ ਮਿਲ ਜਾਂਦਾ ਹੈ, ਪਰ ਮੰਜ਼ਿਲ ਆਪਣੀ ਮਿਹਨਤ ਨਾਲ ਮਿਲਦੀ ਹੈ।
ਭਰੋਸਾ ਬਹੁਤ ਵੱਡੀ ਪੂੰਜੀ ਹੈ, ਏਦਾਂ ਹੀ ਕਿਸੇ ਉੱਤੇ ਨਹੀਂ ਕੀਤਾ ਜਾ ਸਕਦਾ। ਖੁਦ ਉੱਤੇ ਕਰੀਏ ਤਾਂ ਤਾਕਤ ਅਤੇ ਦੂਜਿਆਂ ਤੇ ਕਰੀਏ ਜਾਂ ਵਾਰ ਕਮਜ਼ੋਰੀ ਬਣ ਜਾਂਦਾ ਹੈ।
ਉਹ ਪਤਾ ਨੀ ਯਾਰ, ਕਈ ਵਾਰੀ ਨਾ ਇੱਥੋਂ ਹੁਣ ਬਾਂਹ ਆਪੇ ਨਾ ਉਹ ਕਰਨੀ, ਇੱਥੋਂ ਐਂ ਦੁਖਣ ਲੱਗ ਜਾਂਦੇ, ਇੱਥੋਂ ਉਦੋਂ ਨੀ ਦੁਖੀ ਹੁੰਦੀ ਸੀ।
ਗੁੱਸਾ ਤੇ ਤੂਫ਼ਾਨ ਦੋਵੇਂ ਇੱਕੋ ਜਿਹੇ ਹੁੰਦੇ ਨੇ।
ਇੱਕ ਅੱਜ ਦੁਖਣ ਲੱਗ ਗਈ, ਊਂ ਦੁਖਦੀ ਨੀ।
ਠੰਡਾ ਹੋਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਕਿੰਨਾ ਨੁਕਸਾਨ ਹੋਇਆ ਹੈ।
ਕਈ ਵਾਰੀ ਕਿਸੇ ਦਿਨ ਦੁਖਣ ਲੱਗ ਜਾਂਦੇ ਆ ਵਿੱਚੋਂ ਇੱਥੋਂ ਜੇ ਐ ਤਾਂ ਉਹ ਵਿੱਚੋਂ ਦਰਦ ਹੋ ਜਾਂਦਾ।
ਹਰ ਇੱਕ ਖਾਸ ਚੀਜ਼ ਦਾ ਚਾਅ ਹੁੰਦਾ ਹੈ, ਹੌਲੀ-ਹੌਲੀ ਉਹ ਚੀਜ਼ ਆਮ ਹੋ ਜਾਂਦੀ ਹੈ, ਨਾ ਫਿਰ ਚਾਅ ਹੁੰਦਾ, ਨਾ ਫਿਰ ਕਦਰ।
ਕੀ ਪਤਾ ਮਾੜੀ ਮੋਟੀ ਐ ਮੁੜ ਮੁੜ ਜੇ ਨਾ ਮਾੜੀ ਮਾੜੀ ਐ ਮੁੜ ਜਾਣ। ਐ।
ਟਰੂ। ਰੱਬ ਨੇ ਹਮੇਸ਼ਾ ਭਰੋਸਾ ਬਣਾ ਕੇ ਰੱਖੋ, ਉਹ ਕਹਾ ਕਹਾ ਵਿੱਚੋਂ ਚੁੱਕ ਕੇ ਲੱਖਾਂ ਵਿੱਚ ਕਰ ਦਿੰਦਾ ਹੈ। ਸੱਚੀਆਂ ਗੱਲਾਂ। ਸਾਡੇ ਸਮਾਜ ਦਾ ਇੱਕ ਪੱਖ, ਜਦੋਂ ਵੀ ਕਿਸੇ ਔਰਤ ਨੂੰ ਕੋਈ ਅਸੀਸ ਦਿੱਤੀ ਜਾਂਦੀ ਹੈ ਤਾਂ ਉਹ ਹਮੇਸ਼ਾ ਮਰਦ ਲਈ ਹੁੰਦੀ ਹੈ, ਪਰ ਜਦੋਂ ਕਿਸੇ ਕਿਤੇ ਮਰਦ ਨੂੰ ਕੋਈ ਗੱਲ ਦਿੱਤੀ ਜਾਂਦੀ ਹੈ ਤਾਂ ਉਹ ਹਮੇਸ਼ਾ ਔਰਤ ਲਈ ਹੁੰਦੀ ਹੈ। ਗੱਲ ਕੌੜੀ ਹੈ ਪਰ ਸੱਚ ਹੈ। ਪੁੱਤ ਦੀ ਪਰਖ ਵਿਆਹ ਤੋਂ ਬਾਅਦ, ਧੀ ਦੀ ਪਰਖ ਜਵਾਨੀ ਵਿੱਚ, ਪਤੀ ਦੀ ਪਰਖ ਪਤਨੀ ਦੀ ਬਿਮਾਰੀ ਵਿੱਚ, ਪਤਨੀ ਦੀ ਪਰਖ ਪਤੀ ਦੀ ਗਰੀਬੀ ਵਿੱਚ, ਦੋਸਤ ਦੀ ਪਰਖ ਮੁਸੀਬਤ ਵਿੱਚ, ਭਰਾ ਦੀ ਪਰਖ ਲੜਾਈ ਵਿੱਚ, ਭੈਣ ਦੀ ਪਰਖ ਜਾਇਦਾਦ ਵਿੱਚ, ਔਲਾਦ ਦੀ ਪਰਖ ਬੁਢਾਪੇ ਵਿੱਚ। ਅਕਾਲ ਪੁਰਖ ਦੀਆਂ ਰਹਿਮਤਾਂ। ਅਕਾਲ ਪੁਰਖ ਦੀਆਂ ਰਹਿਮਤਾਂ ਲਈ ਹਮੇਸ਼ਾ ਸ਼ੁਕਰਾਨਾ ਕਰੋ, ਕਿਉਂਕਿ ਸ਼ੁਕਰਾ ਕਿਉਂਕਿ ਇਹਨਾਂ ਰਹਿਮਤਾਂ ਲਈ ਉਹ ਕੁਝ ਨਹੀਂ ਲੈਂਦਾ। ਲੋਕਾਂ ਤੋਂ ਡਰਨਾ ਛੱਡ ਛੱਡੋ ਦਿਓ, ਕਿਉਂਕਿ ਰੋਟੀ ਰੱਬ ਦਿੰਦਾ ਏ, ਲੋਕ ਨਹੀਂ। ਮੌਤ ਮੈਂ ਆਵਾਂਗੀ ਤੈਨੂੰ ਬਿਨਾਂ ਦੱਸੇ, ਗਲ ਲਾਵਾਂਗੀ ਤੈਨੂੰ ਬਿਨਾਂ ਦੱਸੇ, ਭੁੱਲ ਨਾ ਜਾਈਂ ਦੁਨੀਆਂ ਵਿੱਚ ਖੋ ਕੇ, ਨਾਲ ਲਿਜਾਵਾਂਗੀ ਤੈਨੂੰ ਬਿਨਾਂ ਦੱਸੇ।
ਕਰ ਦਿੰਦੇ ਇੱਕ ਹੀ ਵਾਰੀ ਬੰਦ, ਇਸ ਲਈ ਚੰਗਾ ਸੀ ਮੈਂ।
ਇੱਕ ਵਾਰੀ ਫੇਰ ਸੁਣਿਓ, ਮੌਤ ਤੇ ਹੀ ਹੈ। ਮੈਂ ਆਵਾਂਗੀ ਤੈਨੂੰ ਬਿਨਾਂ ਦੱਸੇ, ਗਲ ਲਾਵਾਂਗੀ ਤੈਨੂੰ ਬਿਨਾਂ ਦੱਸੇ, ਭੁੱਲ ਨਾ ਜਾਈਂ ਦੁਨੀਆਂ ਵਿੱਚ ਖੋ ਕੇ, ਨਾਲ ਲਿਜਾਵਾਂਗੀ ਤੈਨੂੰ ਬਿਨਾਂ ਦੱਸੇ। ਪਾਗਲ। ਅਸੀਂ ਇੰਨੇ ਪਾਗਲ ਹਾਂ, ਜਿਹੜੇ ਲੋਕ ਸਾਡੀ ਕਦਰ ਨਹੀਂ ਕਰਦੇ, ਅਸੀਂ ਉਹਨਾਂ ਮਗਰ ਹੀ ਭੱਜਦੇ ਹਾਂ। ਇਹ ਕਿਸੇ ਨੇ ਵੀ ਲਿਖਿਆ ਹੈ, ਪਰ ਜਮਾਂ ਸਹੀ ਲਿਖਿਆ ਹੈ। ਇੱਕ ਵਾਰੀ ਫੇਰ ਸੁਣੋ, ਪਾਗਲ। ਅਸੀਂ ਕਿੰਨੇ ਪਾਗਲ ਹਾਂ, ਜਿਹੜੇ ਲੋਕ ਸਾਡੀ ਕਦਰ ਨਹੀਂ ਕਰਦੇ, ਅਸੀਂ ਉਹਨਾਂ ਮਗਰ ਕਿਉਂ ਭੱਜਦੇ ਹਾਂ? ਦੱਸੋ ਜੇ ਸਹੀ ਗੱਲ ਹੈ ਤਾਂ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰੋ। ਚੰਗਾ ਸਮਾਂ ਉਸ ਦਾ ਹੁੰਦਾ ਹੈ ਜੋ ਕਿਸੇ ਦਾ ਬੁਰਾ ਨਹੀਂ ਸੋਚਦੇ। ਗੱਲ ਸਹੀ ਹੈ, ਪਰ ਮਿਰਚ ਲੱਗਦੀ ਹੈ ਕਈਆਂ ਨੂੰ। ਜੋ ਮਿੰਨਤਾਂ ਤਰਲੇ ਕੀਤੀਆਂ ਵੀ ਤੁਹਾਡੀ ਗੱਲ ਨਾ ਸੁਣੇ, ਤਾਂ ਸਮਝ ਲਵੋ ਕਿ ਉਸ ਇਨਸਾਨ ਦੀ ਜ਼ਿੰਦਗੀ ਵਿੱਚ ਤੁਹਾਡੀ ਲੋੜ ਤੇ ਦਿਲ ਵਿੱਚ ਤੁਹਾਡੀ ਥਾਂ ਦੋਨੋਂ ਖਤਮ ਹੋ ਚੁੱਕੀਆਂ ਹਨ। ਜੇ ਤੁਹਾਨੂੰ ਇਹ ਸਾਰੀਆਂ ਸੱਚੀਆਂ ਗੱਲਾਂ ਲੱਗਦੀਆਂ ਤਾਂ ਲਾਈਕ ਕਮੈਂਟ ਜ਼ਰੂਰ ਕਰੋ ਜੀ।
ਸ਼ਾਇਦ ਹੱਥਾਂ ਦੀਆਂ ਲਕੀਰਾਂ ਤੋਂ ਪਹਿਲਾਂ ਰੱਬ ਨੇ ਉਂਗਲਾਂ ਇਸ ਲਈ ਦਿੱਤੀਆਂ ਨੇ, ਕਿਸਮਤ ਮਿਹਨਤ ਕਰਨ ਨਾਲ ਬਣਦੀ ਹੈ, ਲਕੀਰਾਂ ਨਾਲ ਨਹੀਂ। ਅਰਦਾਸ ਅਤੇ ਵਿਸ਼ਵਾਸ ਦੋਨੋਂ ਨਜ਼ਰ ਤਾਂ ਨਹੀਂ ਆਉਂਦੇ, ਪਰ ਦੋਨਾਂ 'ਚ ਇੰਨੀ ਤਾਕਤ ਹੈ ਕਿ ਨਾਮੁਮਕਿਨ ਨੂੰ ਵੀ ਮੁਮਕਿਨ ਮੁਮਕਿਨ ਬਣਾ ਸਕਦੇ ਹਨ। ਹੁਣ ਤਾਂ ਮੈਂ ਟੁੱਟਦੇ ਤਾਰੇ ਵੀ ਦੇਖ ਕੇ ਮੰਗਣਾ ਬੰਦ ਕਰਤਾ, ਕਿਉਂਕਿ ਮੈਨੂੰ ਖੁਦ ਟੁੱਟ ਕੇ ਪਤਾ ਲੱਗ ਗਿਆ, ਟੁੱਟੀਆਂ ਚੀਜ਼ਾਂ ਕਿਸੇ ਕੰਮ ਨਹੀਂ ਆਉਂਦੀਆਂ। ਕੋਸ਼ਿਸ਼ ਕਰਦੇ ਰਹੋ, ਦੇਣਾ ਨਾ ਦੇਣਾ ਮਾਲਕ ਦੀ ਮਰਜ਼ੀ ਹੈ। ਕੋਸ਼ਿਸ਼ ਕਰਦੇ ਰਹੋ, ਦੇਣਾ ਨਾ ਦੇਣਾ ਮਾਲਕ ਦੀ ਮਰਜ਼ੀ ਹੈ। ਮੜਕ ਨਹੀਂ ਭੋਰਾ ਦਿਲ ਦੇ ਦਿਮਾਗ 'ਚ, ਪੱਤੇ ਕਿਸਮਤ ਵਾਲੇ ਢੰਗ ਨਿਕਲੇ। ਖਾ ਕੇ ਖਾ ਕੇ ਠੋਕਰਾਂ ਹੀ ਹੁੰਦਾ ਤਾਂ ਆ ਪਰਖ ਬੰਦੇ ਦੀ, ਰਗੜਦੇ ਪੱਥਰਾਂ ਨੂੰ ਅੱਗ ਨਿਕਲੇ। ਕੁਝ ਗੱਲਾਂ। ਮੈਂ ਚਾਰੇ ਕੁੰਡ ਭਾਲੀਆ, ਤੁਧ ਜੇਵਡ ਨਾ ਸਹੀਆ। ਹੇ ਹੇ ਮੇਰੇ ਸਾਈਂ, ਮੈਂ ਚੁਫੇਰੇ ਸਾਹੀ ਸ੍ਰਿਸ਼ਟੀ ਖੋਜ ਕੇ ਵੇਖ ਲਿਆ ਹੈ ਕਿ ਤੇਰਾ ਜਿੱਡਾ ਹੋਰ ਕੋਈ ਨਹੀਂ ਹੈ। I have searched in all four directions. There is no other other as great as you, Lord. Shri Guru Nanak Dev, Shri Guru Granth Sahib ji. ਗਰੀਬ ਬੰਦੇ ਨੂੰ ਔਕਾਤ ਦਾ ਨੀ ਮਿਹਣਾ ਮਾਰੀਦਾ, ਮਜ਼ਾਕ ਨੀ ਉਡਾਈਦਾ ਜਨਾਨੀ ਭਾਰੀ ਦਾ। ਭਰਾਵਾਂ ਨਾਲੋਂ ਵੱਧ ਜਿਹੜਾ ਯਾਰ ਬਣੇ ਜਾਵੇ, ਪਿੱਠੇ ਪਿੱਠ ਪਿੱਛੇ ਉਹਦੀ ਭੈਣ ਨੂੰ ਕਦੇ ਵੀ ਤਾੜੀਦਾ। ਹਰ ਇੱਕ ਦੀ ਸੁਣੋ ਤੇ ਹਰ ਇੱਕ ਤੋਂ ਸਿੱਖੋ, ਕਿਉਂਕਿ ਕੋਈ ਸਭ ਕੁਝ ਨਹੀਂ ਜਾਣਦਾ, ਪਰ ਹਰ ਇੱਕ ਕੁਝ ਨਾ ਕੁਝ ਜ਼ਰੂਰ ਜਾਣਦਾ ਹੈ। ਕੁਝ ਗੱਲਾਂ। ਜੇਕਰ ਤੁਹਾਨੂੰ ਇਹ ਗੱਲਾਂ ਵਧੀਆ ਲੱਗਦੀਆਂ ਨੇ ਤਾਂ ਲਾਈਕ ਜ਼ਰੂਰ ਕਰੋ ਜੀ। ਲਾਈਕ ਕਰ ਦਿਓ, ਨਾਲ ਕਮੈਂਟ ਵੀ ਕਰੀ ਜਾਓ ਜੀ। ਵਾਹਿਗੁਰੂ ਜੀ। ਜ਼ਿੰਦਗੀ ਦਾ ਅਟੱਲ ਸੱਚ ਸੁਣੋ ਜ਼ਰੂਰ ਤੇ ਲਾਈਕ ਵੀ ਕਰਿਓ। ਸਫ਼ਰ ਜ਼ਿੰਦਗੀ ਦਾ ਜਦੋਂ ਮੁੱਕ ਜਾਣਾ, ਸੁੱਤੇ ਪਿਆਂ ਨਾ ਫੇਰ ਅਸੀਂ ਉੱਠਣਾ ਨਹੀਂ। ਚਿੱਟੀ ਚਾਦਰ ਦੀ ਮਾਰਨੀ ਅਸੀਂ ਬੁੱਕਲ, ਤੁਰ ਪੈਣਾ ਹੈ ਕਿਸੇ ਨੂੰ ਪੁੱਛਣਾ ਨਹੀਂ। ਸਾਨੂੰ ਕਿਸੇ ਨੇ ਜਾਂਦਿਆਂ ਰੋਕਣਾ ਨਹੀਂ ਤੇ ਅਸੀਂ ਕਿਸੇ ਦੇ ਰੋਕਿਆ ਰੁਕਣਾ ਨਹੀਂ। ਚਾਰ ਦਿਨ ਪੈਣੀ ਏ ਰਾਮ ਰੌਲੀ, ਫਿਰ ਸਾਡਾ ਨਾਮ ਵੀ ਕਿਸੇ ਨੇ ਪੁੱਛਣਾ ਨਹੀਂ। ਬਹੁਤ ਹੀ ਸੋਹਣੀ ਗੱਲ ਲਿਖੀ ਹੈ ਜਿਸ ਨੇ ਵੀ ਲਿਖੀ ਹੈ, ਸੁਣ ਕੇ ਮਨ ਨੂੰ ਸਕੂਨ ਮਿਲਦਾ ਹੈ। ਅਸੀਂ ਕਰਦੇ ਸੀ ਵੱਡੀਆਂ ਵੱਡੀਆਂ ਗੱਲਾਂ, ਪਰ ਸਾਡੇ ਰਿਸ਼ਤੇ ਮੈਸੇਜ ਬਾਕਸ ਵਿੱਚ ਹੀ ਮਰ ਗਏ।
ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀ ਜਾਣੇ। ਗੁਲਾਮ ਫਿਰਦਾ ਦਿਲ ਉੱਥੇ ਦਈਏ, ਜਿੱਥੇ ਅਗਲਾ ਕਦਰ ਵੀ ਜਾਣੇ। ਕੁਝ ਸੱਚੀਆਂ ਗੱਲਾਂ। ਬੰਦੇ ਦੀ ਸੋਚ ਤੇ ਡਿਪੈਂਡ ਕਰਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਵਿਵਹਾਰ ਕਰਦਾ ਹੈ। ਜੇ ਸੋਚ ਚੰਗੀ ਹੈ ਤਾਂ ਉਹਦੇ ਲਈ ਸਾਰੇ ਚੰਗੇ, ਜੇ ਮਾੜੀ ਹੈ ਤਾਂ ਉਹਦੇ ਲਈ ਸਾਰੇ ਹੀ ਬੁਰੇ। ਅੱਜ ਦੇ ਟਾਈਮ ਵਿੱਚ ਸਿਰਫ ਰੱਬ ਤੇ ਹੀ ਵਿਸ਼ਵਾਸ ਕਰਨਾ ਸਿੱਖੋ, ਨਾ ਕਿ ਦੁਨੀਆ ਤੇ ਲੋਕਾਂ ਤੇ। ਮੇਰਾ ਖੁਆਬ ਟੁੱਟ ਗਏ ਤਾਂ ਕੋਈ ਗੱਲ ਨਹੀਂ, ਤੇਰੀਆਂ ਰੀਝਾਂ ਪੂਰੀਆਂ ਹੋ ਗਈਆਂ, ਮੈਨੂੰ ਬਹੁਤ ਖੁਸ਼ੀ ਹੈ। ਦੋ ਘੜੀ ਦਾ ਇਹ ਮਿਲਣ ਵੀ ਮਿਲਣ ਹੋ ਸੋਹਣਿਆ, ਹੁਣ ਇਕੱਠੇ ਰਹਿਣ ਦਾ ਇਕਰਾਰ ਹੋਣਾ ਚਾਹੀਦਾ। ਦਿਲ ਤਾਂ ਕੀ ਮੈਂ ਦੇਵਾਂ ਜਾਨ ਵੀ ਤੈਥੋਂ, ਹਜ਼ੂਰ ਤੇਰੇ ਦਿਲ ਵਿੱਚ ਮੇਰੇ ਲਈ ਵੀ ਕੁਝ ਪਿਆਰ ਹੋਣਾ ਚਾਹੀਦਾ। ਕੌੜਾ ਸੱਚ। ਇਹ ਜ਼ਰੂਰ ਸੁਣਿਓ, ਇਹ ਸੁਣ ਕੇ ਤੁਸੀਂ ਵੀਡੀਓ ਨੂੰ ਵੀ ਲਾਈਕ ਕਰੋਗੇ ਤੇ ਕਮੈਂਟ ਵੀ ਕਰੋਗੇ, ਕਿਉਂਕਿ ਇਹ ਆਪਣੀ ਖੁਦ ਦੀ ਜ਼ਿੰਦਗੀ ਵਿੱਚ ਹੀ ਵਾਪਰਦਾ ਹੈ। ਕੋਈ ਸੌਂ ਰਿਹਾ ਸੜਕ ਕਿਨਾਰੇ ਤੇ, ਕੋਈ ਸੌਂ ਰਿਹਾ ਸੜਕ ਕਿਨਾਰੇ ਤੇ, ਕੋਈ ਕਰਦਾ ਐਸ਼ ਚੁਬਾਰੇ ਤੇ, ਕੋਈ ਕਰਦਾ ਐਸ਼ ਚੁਬਾਰੇ ਤੇ, ਕੋਈ ਤਰਸੇ ਬੇਹੇ ਟੱਕਰ ਨੂੰ ਟੁੱਕਰ ਨੂੰ, ਕੋਈ ਤਰਸੇ ਬੇਹੇ ਟੁੱਕਰ ਨੂੰ, ਕੋਈ ਪੀ ਕੇ ਚੱਬੇ ਕੁੱਕੜ ਨੂੰ, ਕੋਈ ਪੀ ਕੇ ਚੱਬੇ ਕੁੱਕੜ ਨੂੰ। ਕਿੱਥੇ ਭੁੱਖ ਨਿਆਣੇ ਸੁੱਤੇ ਨੇ, ਕਿੱਥੇ ਭੁੱਖੇ ਨਿਆਣੇ ਸੁੱਤੇ ਨੇ, ਕਿਤੇ ਦੁੱਧ ਪੀਣ ਨੂੰ ਕੁੱਤੇ ਨੇ, ਕਿਤੇ ਦੁੱਧ ਪੀਣ ਨੂੰ ਕੁੱਤੇ ਨੇ, ਕਿਤੇ ਨੰਗਾ ਕੱਬੇ ਰਾਹਾਂ ਤੇ, ਕਿਤੇ ਨੰਗਾ ਕੱਬੇ ਰਾਹਾਂ ਤੇ, ਕਿਤੇ ਟੰਗੇ ਕੋਟ ਨੇ ਬਾਹਾਂ ਤੇ, ਕਿਤੇ ਟੰਗੇ ਕੋਟ ਨੇ ਬਾਹਾਂ ਤੇ। ਇੱਥੇ ਕੀ ਕੀ ਕਾਰ ਹੁੰਦੇ ਨੇ, ਇੱਥੇ ਕੀ ਕੀ ਕਾਰ ਹੁੰਦੇ ਨੇ, ਰਿਸ਼ਵਤ ਨਾਲ ਗੁਜ਼ਾਰੇ ਹੁੰਦੇ ਨੇ। ਕਦੀ ਬੰਦਾ ਬਣ ਕੇ ਆ ਰੱਬਾ, ਤੈਨੂੰ ਦੁੱਖ ਸੁਣਾਉਣਾ ਚਾਹੂੰ ਚਾਹੁੰਦੇ ਹਾਂ, ਇਸ ਗੱਲ ਦੀ ਖਾਤਰ ਤੈਨੂੰ ਹੇਠਾਂ ਬੁਲਾਉਣਾ ਚਾਹੁੰਦੇ ਹਾਂ। ਮਿਲ ਕੇ ਕਰਦੇ ਸੀ ਜਿਨ੍ਹਾਂ ਦੋਸਤਾਂ ਨਾਲ ਮਸਤੀ, ਉਹਨਾਂ ਨੂੰ ਮਿਲਣ ਦਾ ਜੀਅ ਕਰਦਾ। ਨਫ਼ਰਤ ਸੀ ਜਿਸ ਕਲਾਸਰੂਮ ਨਾਲ, ਅੱਜ ਉਹੀ ਕਲਾਸ ਲਗਾਉਣ ਨੂੰ ਜੀਅ ਕਰਦਾ। ਜ਼ਿੰਦਗੀ ਦੇ ਉਹ ਬੜੇ ਹਸੀਨ ਪਲ, ਅੱਜ ਮੁੜ ਤੋਂ ਜਿਉਣ ਨੂੰ ਜੀਅ ਕਰਦਾ। ਭਰੋਸਾ ਰੱਖਣਾ ਉਸ ਰੱਬ ਪਰ, ਜੋ ਯਹਾਂ ਤੱਕ ਲਾਇਆ ਆਗੇ ਵੀ ਲੈ ਜਾਏਗਾ। ਖੁਦ ਨੂੰ ਸੱਚਾ ਸਾਬਿਤ ਕਰਨ ਲਈ ਵਕਤ ਬਰਬਾਦ ਨਾ ਕਰੋ। ਸੱਚੇ ਕਹਿਲਾਉਣਾ ਜ਼ਰੂਰੀ ਨਹੀਂ ਹੈ, ਸੱਚ ਸੱਚੇ ਹੋਣਾ ਜ਼ਰੂਰੀ ਹੈ। ਖੁਦ ਨੂੰ ਸੱਚਾ ਸਾਬਿਤ ਕਰਨ ਲਈ ਵਕਤ ਬਰਬਾਦ ਨਾ ਕਰੋ। ਸੱਚੇ ਕਹਿਲਾਉਣਾ ਜ਼ਰੂਰੀ ਨਹੀਂ ਹੈ, ਸੱਚੇ ਹੋਣਾ ਜ਼ਰੂਰੀ ਹੈ।
ਦੁਨੀਆ ਕਹਿੰਦੀ ਹੈ ਕਿ ਪਰਮਾਤਮਾ ਨਜ਼ਰ ਨਹੀਂ ਆਉਂਦਾ, ਪਰ ਸੱਚ ਤਾਂ ਹੈ ਇਹ ਹੈ ਕਿ ਦੁੱਖ ਵੇਲੇ ਜਦੋਂ ਹਰ ਕੋਈ ਸਾਥ ਛੱਡ ਦਿੰਦਾ ਹੈ, ਉਸ ਵੇਲੇ ਸਿਰਫ਼ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਇਹ ਗੱਲਾਂ ਸੁਣ ਕੇ ਜ਼ਰੂਰ ਲਾਈਕ ਕਰੋ। ਹੁਣ ਇਹ ਵਕਤ ਤੇ ਗੱਲ ਹੈ। ਮਨੁੱਖ ਪਿਆਰ ਕਰਦਾ ਹੈ, ਰਿਸ਼ਤੇ ਉਸਾਰਦਾ ਹੈ ਅਤੇ ਦੋਸਤੀਆਂ ਪਾਉਂਦਾ ਹੈ ਤਾਂ ਕਿ ਵਕਤ ਦੀ ਰਫ਼ਤਾਰ ਨੂੰ ਆਪਣੇ ਪੱਖ ਵਿੱਚ ਕਰ ਸਕੇ। ਪੈਸਾ ਧੇਲਾ, ਜੱਗ ਝਮੇਲਾ, ਰੌਣਕ ਮੇਲਾ, ਮੈਂ ਮੈਂ ਮੇਰੀ, ਸਿਵਿਆਂ ਕੋਲੋਂ ਕਾਹਲੀ ਕਾਹਲੀ ਲੰਘੇ ਕਲਾਂ ਗੱਲਾਂ ਕਰਦੇ ਲੋਕ। ਪੈਸਾ ਧੇਲਾ, ਜੱਗ ਝਮੇਲਾ, ਰੌਣਕ ਮੇਲਾ, ਮੈਂ ਮੇਰੀ, ਸਿਵਿਆਂ ਕੋਲੋਂ ਕਾਹਲੀ ਕਾਹਲੀ ਲੰਘੇ ਗੱਲਾਂ ਕਰਦੇ ਲੋਕ। ਪੁਰਾਣੇ ਦਿਨਾਂ 'ਚ ਘਰਾਂ ਵਿੱਚ ਅਜੀਬ ਰਿਸ਼ਤਾ ਸੀ। ਦਰਵਾਜ਼ੇ ਵੀ ਆਪਸ ਵਿੱਚ ਲੱਗੇ ਗੱਲੇ ਲੱਗਦੇ ਸੀ। ਸਾਰੀ ਉਮਰ ਕਿਸਮਤ ਚਪੇੜਾਂ ਵਰ੍ਹਾਉਂਦੀ ਰਹੀ, ਅੱਧ 'ਚ ਆ ਕੇ ਹਟ ਗਈ। ਅਸੀਂ ਬੜੇ ਖੁਸ਼ ਹੋਏ, ਪਰ ਸਾਨੂੰ ਕੀ ਪਤਾ ਸੀ, ਡਾਂਗ ਲੈਣ ਗਈ ਐ ਕਿਸਮਤ। ਘਰ ਭਲੇ ਸੀ ਕੱਚੇ, ਪਰ ਦਿਲ ਬੜੇ ਸੀ ਸੱਚੇ। ਪੈਸੇ ਵੀ ਭਾਵੇਂ ਸੀ ਥੋੜ੍ਹੇ, ਪਰ ਝੂਠ ਦੀ ਕਿਤੇ ਨਾ ਸੀ ਲੋੜ। ਕੱਚੇ ਚਲ੍ਹੇ ਹੁੰਦੇ ਸੀ, ਪਰ ਦੁੱਧ ਘਿਓ ਚੋਂਦੇ ਸੀ। ਮੰਜੇ ਹੁੱਕ ਹੁੰਦੇ ਸੀ, ਪਰ ਬੱਚੇ ਖਿੜ-ਖਿੜ ਗਾਉਂਦੇ ਸੀ। ਤੂੰ ਮਿਲ ਗਿਆ ਹੁੰਦਾ ਤਾਂ ਭੁੱਲ ਗਏ ਹੁੰਦੇ ਰੱਬ ਨੂੰ, ਤੂੰ ਵਿਛੜ ਗਿਆ ਦੋਵੇਂ ਯਾਦ ਰਹੇ, ਤੂੰ ਵੀ ਰੱਬ ਵੀ। ਪੱਤੇ ਤਿੜਕੇ। ਮੈਂ ਕਿਤੇ ਐਨਕਾਂ ਧਰ ਕੇ ਭੁੱਲ ਗਿਆ ਹਾਂ। ਮੈਂ ਆਪਣੀ ਸਾਥਣ ਨੂੰ ਪੁੱਛਦਾ ਹਾਂ, ਕਿਤਾਬਾਂ ਕੋਲ ਪਈਆਂ ਹੋਣਗੀਆਂ, ਤੈਨੂੰ ਕਿਵੇਂ ਪਤਾ? ਤੇਰੀ ਆਦਤ ਹੈ, ਜਿੱਥੇ ਸੋਹਣੀ ਚੀਜ਼ ਵੇਖਦੇਂ, ਅੱਖਾਂ ਛੱਡ ਆਉਨੇਂ। ਵਾਹ ਵਾਹ, ਬਹੁਤ ਹੀ ਸੋਹਣੀ ਸ਼ਾਇਰੀ ਸੀ, ਲਾਈਕ ਜ਼ਰੂਰ ਕਰੋ। ਹੁਣ ਦੂਰੀ ਤੋਂ ਸਾਰੀਆਂ ਪੜ੍ਹਦੇ ਹਾਂ ਰਿਪੀਟ। ਤੂੰ ਮਿਲ ਗਿਆ ਹੁੰਦਾ ਤਾਂ ਭੁੱਲ ਗਏ ਹੁੰਦੇ ਰੱਬ ਨੂੰ, ਤੂੰ ਵਿਛੜ ਗਿਆ ਦੋਵੇਂ ਯਾਦ ਰਹੇ, ਤੂੰ ਵੀ ਰੱਬ ਵੀ। ਤਿੜਕੇ ਪੱਤੇ। ਘਰ ਭਲੇ ਸੀ।
अरे सोन्याची बिस्किट फेकताय कसले?
ਪਿੰਟਰਸਟ। ਖੁਦ ਨੂੰ ਸੱਚਾ ਸਾਬਿਤ ਕਰਨ ਲਈ ਵਕਤ ਬਰਬਾਦ ਨਾ ਕਰੋ। ਸੱਚੇ ਕਹਿਲਾਉਣਾ ਜ਼ਰੂਰੀ ਨਹੀਂ ਹੈ, ਸੱਚੇ ਹੋਣਾ ਜ਼ਰੂਰੀ ਹੈ। ਸਮੁੰਦਰ ਨੂੰ ਘਮੰਡ ਸੀ ਉਹ ਸਾਰੀ ਦੁਨੀਆ ਡੋਬ ਸਕਦਾ ਹੈ। ਜਦ ਤੇਲ ਦੀ ਇੱਕ ਬੂੰਦ ਆਈ ਤੇ ਉਸ ਦੇ ਉੱਪਰ ਤੈਰਨ ਲੱਗੀ ਤਾਂ ਸਾਰੇ ਵਹਿਮ ਦੂਰ ਹੋ ਗਏ।
वो भी जबरदस्ती।
ਮੇਰੇ ਖੁਆਬ ਟੁੱਟ ਗਏ ਤਾਂ ਕੋਈ ਗੱਲ ਨਹੀਂ, ਤੇਰੀਆਂ ਰੀਝਾਂ ਪੂਰੀਆਂ।
नहीं, इनाम में दिया है।
ਹਰ ਪਲ ਸਾਥ ਰਹੀਂ ਤੂੰ ਮੇਰੇ ਰੱਬਾ, ਹਰ ਪਲ ਸਾਥ ਰਹੀਂ ਤੂੰ ਮੇਰੇ, ਨਾ ਕੱਲਿਆਂ ਕਦੇ ਵੀ ਛੱਡ ਜਾਈਂ ਰੱਬਾ, ਨਾ ਕੱਲਿਆਂ ਕਦੇ ਵੀ ਛੱਡ ਜਾਈਂ ਰੱਬਾ। ਤੇਰੇ ਬਿਨਾਂ ਨਾ ਇੱਥੇ ਮੇਰਾ ਕੋਈ ਹੋਰ ਕੋਈ, ਤੇਰੇ ਬਿਨਾਂ ਨਾ ਇੱਥੇ ਮੇਰਾ ਹੋਰ ਕੋਈ, ਮੇਰੇ ਅੰਗ ਸੰਗ ਰਹੀਂ ਸਹਾਈ ਰੱਬਾ, ਮੇਰੇ ਅੰਗ ਬਿਨਾਂ ਨਾ ਇੱਥੇ ਮੇਰਾ ਹੋਰ ਕੋਈ, ਮੇਰੇ ਅੰਗ ਸੰਗ ਰਹੀਂ ਸਹਾਈ ਰੱਬਾ। ਵਾਹ ਵਾਹ, ਬਹੁਤ ਵਧੀਆ। ਜਿਹੜਾ ਤੇਰੇ ਸੁੱਤੇ ਪਏ ਦੇ ਸਾਹ ਚਲਾਈ ਰੱਖਦਾ, ਉਹ ਤੇਰੇ ਕੰਮ ਧੰਦੇ ਕਿਉਂ ਨਾ ਚਲਾਊ? ਬਸ ਗੱਲ ਸਿਰਫ ਆਸ ਤੇ ਵਿਸ਼ਵਾਸ ਦੀ ਹੈ। ਹੋ ਸਕਦਾ ਹੈ ਰੱਬ ਨੇ ਤੈਨੂੰ ਹਰ ਪਾਸਿਓਂ ਇਕੱਲਾ ਛੱਡ ਕੇ ਆਪਣੇ ਨਾਲ ਦੋਸਤੀ ਕਰਨ ਦਾ ਮੌਕਾ ਦਿੱਤਾ ਹੋਵੇ।
मेरी पूरी बात सुनिए।
ਕਦੇ ਨਾ ਬਣਾ ਕਿਸੇ ਦੀ ਅੱਖ ਦਾ ਹੰਝੂ, ਰੱਬਾ ਇੰਨੀ ਕੁ ਦਾਤ ਬਖਸ਼ੀਂ, ਬਣ ਜਾਵਾਂ ਕਿਸੇ ਰੋਂਦੇ ਦੀ ਮੁਸਕਾਨ, ਬਸ ਇੰਨੀ ਕੁ ਔਕਾਤ ਬਖਸ਼ੀਂ। ਕੰਧ ਦੇ ਅੰਦਰ ਗੂੰਜ ਰਹੇ ਜੈਕਾਰੇ ਦੱਸਦੇ ਸੀ, ਨਿੱਕੇ ਨਿੱਕੇ ਬਾਲ ਵੀ ਰੁਤਬਾ ਵੱਡਾ ਰੱਖਦੇ ਸੀ। ਕੰਧ ਦੇ ਅੰਦਰ ਗੂੰਜ ਰਹੇ ਜੈਕਾਰੇ ਦੱਸਦੇ ਸੀ, ਨਿੱਕੇ ਨਿੱਕੇ ਬਾਲ ਵੀ ਰੁਤਬਾ ਵੱਡਾ ਰੱਖਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਾਹਿਬਜ਼ਾਦਾ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਜਿਨ੍ਹਾਂ ਨੇ ਤੁਹਾਨੂੰ ਦੁੱਖ ਦਿੱਤਾ ਹੈ, ਉਹਨਾਂ ਨੂੰ ਵੀ ਮਿਲੇਗਾ। ਜੇਕਰ ਤੁਸੀਂ ਕਿਸਮਤ ਵਾਲੇ ਹੋ ਤਾਂ ਰੱਬ ਤੁਹਾਨੂੰ ਇਹ ਦੇਖਣ ਦਾ ਮੌਕਾ ਵੀ ਦੇਵੇਗਾ। ਜਿਨ੍ਹਾਂ ਨੇ ਤੁਹਾਨੂੰ ਦੁੱਖ ਦਿੱਤਾ ਹੈ, ਦੁੱਖ ਤਾਂ ਉਹਨਾਂ ਨੂੰ ਵੀ ਮਿਲੇਗਾ। ਜੇਕਰ ਤੁਸੀਂ ਕਿਸਮਤ ਵਾਲੇ ਹੋ ਹੋਏ ਤਾਂ ਰੱਬ ਤੁਹਾਨੂੰ ਇਹ ਦੇਖਣ ਦਾ ਮੌਕਾ ਵੀ ਦੇਵੇਗਾ। ਵਾਹ ਵਾਹ। ਮੈਂ ਕਲਮ ਨੂੰ ਆਖਿਆ, ਦੇਖੀਂ ਕਿਤੇ ਸੱਚ ਨਾ ਲਿਖ ਦੀਂ, ਨਹੀਂ ਤਾਂ ਸਿਰ ਕਲਮ ਹੋਜੂ। ਅੱਗੇ ਕਲਮ ਹੱਸ ਕੇ ਬੋਲੀ, ਕਮਲਿਆ, ਸਿਰ ਕਲਮ ਕਰਾ ਕੇ ਹੀ ਤਾਂ ਕਲਮ ਬਣੀ ਹਾਂ। ਦੋ ਅੱਖਰਾਂ ਦਾ ਬਣਿਆ ਬੰਦਾ, ਦੋ ਅੱਖਰਾਂ ਦਾ ਬਣਿਆ ਬੰਦਾ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦੋ ਅੱਖਰਾਂ ਦਾ ਦਿਲ ਚੱਲਦਾ, ਦੋ ਅੱਖਰਾਂ ਦਾ ਦਿਲ ਚੱਲਦਾ, ਕਰ ਦੋ ਅੱਖਾਂ ਦਾ ਮਾਣ, ਕਰ ਦੋ ਅੱਖਾਂ ਦਾ ਮਾਣ। ਦੋ ਅੱਖਰਾਂ ਦਾ ਸਿੱਖ ਬਣਦਾ, ਦੋ ਅੱਖਰਾਂ ਦਾ ਸਿੱਖ ਬਣਦਾ, ਬਣਦਾ ਦੋ ਅੱਖਰਾਂ ਦਾ ਖਾਨ, ਬਣਦਾ ਦੋ ਅੱਖਰਾਂ ਦਾ ਖਾਨ। ਦੋ ਅੱਖਰਾਂ ਦਾ ਅੱਲਾ ਬਣਿਆ, ਦੋ ਅੱਖਰਾਂ ਦਾ ਅੱਲਾ ਬਣਿਆ, ਬਣਿਆ ਦੋ ਅੱਖਰਾਂ ਦਾ ਰਾਮ, ਬਣਿਆ ਦੋ ਅੱਖਰਾਂ ਦਾ ਰਾਮ।
ਦੋ ਅੱਖਰਾਂ ਦਾ ਸਿਵਾ ਬਾਲਤਾ, ਦੋ ਅੱਖਰਾਂ ਦਾ ਸਿਵਾ ਬਾਲਤਾ। ਦੋ ਅੱਖਰਾਂ ਦੀ ਤੀਲੀ ਲਾ ਕੇ, ਦੋ ਅੱਖਰਾਂ ਦੀ ਤੀਲੀ ਲਾ ਕੇ। ਦੋ ਅੱਖਰਾਂ ਦੀ ਅੱਗ ਨੇ ਸਾੜਤਾ, ਦੋ ਅੱਖਰਾਂ ਦੀ ਅੱਗ ਨੇ ਸਾੜਤਾ। ਰੱਖਤਾ ਦੋ ਅੱਖਰਾਂ ਦੀ ਰਾਖ ਬਣਾ ਕੇ, ਰੱਖਤਾ ਦੋ ਅੱਖਰਾਂ ਦੀ ਰਾਖ ਬਣਾ ਕੇ। ਦੋ ਅੱਖਰਾਂ ਦੇ ਰਾਜੇ ਤੁਰ ਗਏ, ਦੋ ਅੱਖਰਾਂ ਦੇ ਰਾਜੇ ਤੁਰ ਗਏ। ਦੋ ਅੱਖਰਾਂ ਦਾ ਧਨ ਛੱਡ ਜਾਣਾ, ਦੋ ਅੱਖਰਾਂ ਦਾ ਧਨ ਛੱਡ ਜਾਣਾ। ਛੱਡ ਬਲ ਛੱਡ ਬਲਦਾ ਦੋ ਅੱਖਰਾਂ ਦਾ ਚੁੱਲ੍ਹਾ, ਛੱਡ ਬਲਦਾ ਦੋ ਅੱਖਰਾਂ ਦਾ ਚੁੱਲ੍ਹਾ, ਤੁਰ ਗਿਆ ਦੋ ਅੱਖਰਾਂ ਦਾ ਬੁੱਲ੍ਹਾ। ਜੇ ਇਹ ਤੁਹਾਨੂੰ ਵਧੀਆ ਲੱਗਦੀ ਹੈ ਨਾ, ਜੇ ਤੁਹਾਨੂੰ ਇਹ ਸੱਚੀਆਂ ਗੱਲਾਂ ਵਧੀਆ ਲੱਗਦੀਆਂ ਤੇ ਲਾਈਕ ਕਰੋ। ਓਨਲੀ ਵਾਚਿੰਗ ਨਹੀਂ ਜ਼ਰੂਰੀ, ਲਾਈਕ ਵੀ ਜ਼ਰੂਰੀ ਹੈ। ਫਿਰ ਕੱਲ੍ਹ ਤੋਂ ਇਹਦੇ ਨਾਲ ਵੀ ਵਧੀਆ ਸੱਚੀਆਂ ਗੱਲਾਂ ਰੋਜ਼ ਸੱਤ ਵਜੇ ਲਾਈਵ ਕਰਿਆ ਕਰਾਂਗੇ ਆਪਾਂ ਘੰਟਾ। ਚਿੰਤਾ ਸਮੇਂ ਹਰ ਦੁੱਖ ਸੁੱਖ ਵਿੱਚ ਇੱਧਰ ਉੱਧਰ ਜਾਣ ਦੀ ਬਜਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਨ ਭਰੋਸਾ ਰੱਖ ਕੇ ਗੁਰਬਾਣੀ ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੱਚਾ ਘਰ ਦੇਖ ਕੇ ਕਦੇ ਕਿਸੇ ਨਾਲੋਂ ਰਿਸ਼ਤਾ ਨਾ ਤੋੜਿਓ, ਕਿਉਂਕਿ ਮਿੱਟੀ ਦੀ ਪਕੜ ਮਜ਼ਬੂਤ ਹੁੰਦੀ ਹੈ ਅਤੇ ਸੰਗਮਰਮਰ ਤੋਂ ਪੈਰ ਅਕਸਰ ਤਿਲਕ ਹੀ ਜਾਂਦੇ ਨੇ। ਬਹੁਤ ਸੋਹਣੀ ਗੱਲ ਹੈ। ਜ਼ਿੰਦਗੀ ਕਿੰਨੀ ਵੀ ਖੂਬਸੂਰਤ ਹੋਵੇ, ਜ਼ਿੰਦਗੀ ਕਿੰਨੀ ਵੀ ਖੂਬਸੂਰਤ ਹੋਵੇ, ਪਰ ਆਪਣਿਆਂ ਬਿਨਾਂ ਕਦੇ ਚੰਗੀ ਨਹੀਂ ਲੱਗਦੀ। ਆ ਪਰ ਆਪਣਿਆਂ ਬਿਨਾਂ ਕਦੇ ਚੰਗੀ ਨਹੀਂ ਲੱਗਦੀ। ਕਫਨ ਵੀ ਕੀ ਚੀਜ਼ ਹੈ, ਜਿਸਨੇ ਬਣਾਇਆ ਉਹਨੇ ਵੇਚ ਦਿੱਤਾ, ਜਿਸਨੇ ਖਰੀਦਿਆ ਉਹਨੇ ਵਰਤਿਆ ਨਹੀਂ, ਤੇ ਜਿਸਨੇ ਵਰਤਿਆ ਉਸਨੂੰ ਪਤਾ ਹੀ ਨਹੀਂ।
ਪੰਜ ਕਿੱਲੋ ਸੋਨਾ ਵੀ ਪੰਜ ਕਿੱਲੋ ਸੋਨਾ ਗਿਫਟ ਦੇਤਾ ਕਿਸੇ ਨੇ, ਇਨਾਮ ਚ ਦਿੱਤਾ। ਦਸ ਦਸ ਗ੍ਰਾਮ ਸੋਨਾ ਵੀ ਵੇਖ ਲੈ ਡੇਢ ਲੱਖ ਦੇ, ਪੰਜ ਕਿੱਲੋ ਕਿੰਨੇ ਦਾ ਹੋਊਗਾ?
ਇੱਕ ਵਾਰ ਫੇਰ ਸੁਣੋ, ਬਹੁਤ ਸੋਹਣੀ ਹੈ, ਬਹੁਤ ਸੋਹਣੀ ਸ਼ਾਇਰੀ। ਕਫਨ ਵੀ ਕੀ ਚੀਜ਼ ਹੈ, ਜਿਸਨੇ ਬਣਾਇਆ, ਜਿਸਨੇ ਬਣਾਇਆ ਉਹਨੇ ਵੇਚ ਦਿੱਤਾ, ਉਹਨੇ ਵੇਚ ਦਿੱਤਾ, ਜਿਸਨੇ ਖਰੀਦਿਆ ਉਹਨੇ ਵਰਤਿਆ ਹੀ ਨਹੀਂ, ਜਿਸਨੇ ਖਰੀਦਿਆ ਉਹਨੇ ਵਰਤਿਆ ਹੀ ਨਹੀਂ, ਤੇ ਜਿਸਨੇ ਵਰਤਿਆ ਉਸਨੂੰ ਪਤਾ ਹੀ ਨਹੀਂ। ਕਫਨ ਵੀ ਕੀ ਚੀਜ਼ ਹੈ, ਜਿਸਨੇ ਬਣਾਇਆ ਉਸਨੇ ਉਹਨੇ ਵੇਚ ਦਿੱਤਾ, ਜਿਸਨੇ ਖਰੀਦਿਆ ਉਹਨੇ ਵਰਤਿਆ ਨਹੀਂ, ਤੇ ਜਿਸਨੇ ਵਰਤਿਆ ਉਸਨੂੰ ਪਤਾ ਹੀ ਨਹੀਂ। ਵਾਹ ਵਾਹ ਵਾਹ। ਅਮੀਰ ਤੋਂ ਅਮੀਰ ਬੰਦਾ ਵੀ ਇੱਕ ਦਿਨ ਇੰਨਾ ਗਰੀਬ ਹੋ ਜਾਂਦਾ ਹੈ ਕਿ ਉਸ ਕੋਲ ਪੈਸਿਆਂ ਤੋਂ ਇਲਾਵਾ ਹੋਰ ਕੁਝ ਬਾਕੀ ਨਹੀਂ ਬਚਦਾ। ਸੁਖੀ ਰਹਿਣ ਦੇ ਤਰੀਕੇ: ਇੱਜ਼ਤ ਕਰੋ ਤੇ ਇੱਜ਼ਤ ਪਾਓ। ਪਹਿਲਾਂ ਸੋਚੋ, ਫਿਰ ਬੋਲੋ। ਆਪਣੀ ਗਲਤੀ ਮੰਨਣਾ ਸਿੱਖੋ। ਸਲਾਹ ਸਭ ਨਾਲ, ਪਰ ਫੈਸਲਾ ਆਪ ਲਵੋ। ਆਪਣਾ ਕੰਮ ਸਦਾ ਮਿਹਨਤ ਨਾਲ ਕਰੋ। ਬਿਨਾਂ ਜ਼ਰੂਰਤ ਖਰੀਦਦਾਰੀ ਨਾ ਕਰੋ।
ਬਿਨਾਂ ਕਾਰਨ ਦੂਜਿਆਂ ਦੇ ਝਗੜੇ 'ਚ ਨਾ ਪਵੋ। ਹਰ ਹਾਲ ਵਿੱਚ ਸੰਤੁਸ਼ਟ ਰਹੋ। ਰੋਜ਼ਾਨਾ ਪਰਮਾਤਮਾ ਦਾ ਸਿਮਰਨ ਕਰੋ। ਵਾਹਿਗੁਰੂ ਜੀ। ਮੈਂ ਇਹ ਗੱਲ ਨਹੀਂ ਕਹਿੰਦਾ ਮੇਰੀ ਖ਼ਬਰ ਪੁੱਛ, ਪਰ ਖੁਦ ਇਸ ਹਾਲ ਵਿੱਚ ਹੈਂ, ਇੰਨਾ ਵੀ ਹੀ ਦੱਸ ਦਿਆ ਕਰ। ਪੁੰਨ ਨਹੀਂ ਹੁੰਦੇ ਤਾਂ ਨਾ ਸਹੀ, ਪਰ ਪਾਪ ਨਾ ਕਮਾਓ। ਗਰੀਬ ਦੀ ਮਦਦ ਨਹੀਂ ਕਰਨੀ ਨਾ ਕਰੋ, ਪਰ ਮਜ਼ਾਕ ਨਾ ਉਡਾਓ। ਵਾਹ ਵਾਹ। ਕਾਨੂੰਨ ਤਾਂ ਸਿਰਫ਼ ਬਲਾਤਕਾਰੀਆਂ ਨੂੰ ਸਜ਼ਾ ਹੀ ਦੇ ਸਕਦਾ, ਪਰ ਔਰਤ ਦੀ ਇੱਜ਼ਤ ਤੁਹਾਡੇ ਸੰਸਕਾਰਾਂ 'ਤੇ ਨਿਰਭਰ ਕਰਦੀ ਹੈ। ਕੰਮ ਦੀਆਂ ਗੱਲਾਂ। ਝੂਠ ਵੀ ਬੜੀ ਅਜੀਬ ਚੀਜ਼ ਹੈ। ਝੂਠ ਵੀ ਬੜੀ ਅਜੀਬ ਚੀਜ਼ ਹੈ। ਬੋਲਣਾ ਸਭ ਨੂੰ ਚੰਗਾ ਲੱਗਦਾ ਹੈ ਤੇ ਸੁਣਨਾ ਸਭ ਨੂੰ ਬੁਰਾ ਲੱਗਦਾ ਹੈ। ਵਾਹ ਵਾਹ। ਦੂਜੀ ਗੱਲ, ਛੋਟੀਆਂ-ਛੋਟੀਆਂ ਗੱਲਾਂ ਦਿਲ ਵਿੱਚ ਰੱਖਣ ਨਾਲ ਵੱਡੇ-ਵੱਡੇ ਰਿਸ਼ਤੇ ਕਮਜ਼ੋਰ ਹੋ ਜਾਂਦੇ ਹਨ। ਬਹੁਤ ਵਧੀਆ। ਤੀਜੀ ਗੱਲ, ਤੁਸੀਂ ਚਾਹੇ ਕਿੰਨੇ ਵੀ ਚੰਗੇ ਕੰਮ ਕਰੋ, ਤੁਸੀਂ ਚਾਹੇ ਕਿੰਨੇ ਵੀ ਚੰਗੇ ਕੰਮ ਕਰੋ ਜਾਂ ਕਿੰਨੇ ਵੀ ਇਮਾਨਦਾਰ ਬਣ ਜਾਓ, ਪਰ ਇਹ ਦੁਨੀਆ ਸਿਰਫ਼ ਤੁਹਾਡੀ ਇੱਕ ਗਲਤੀ ਦਾ ਇੰਤਜ਼ਾਰ ਕਰ ਰਹੀ ਹੈ। ਚੌਥੀ ਗੱਲ, ਇਨਸਾਨ ਉਸ ਵਕਤ ਤੋਂ ਸਭ ਤੋਂ ਜ਼ਿਆਦਾ ਬੇਵਕੂਫ ਬਣਦਾ ਹੈ ਜਦੋਂ ਉਹ ਕਿਸੇ ਹੋਰ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਤੀਜੀ, ਮਾਂ ਚਾਹੀਦੀ ਹੈ, ਭੈਣ ਵੀ ਚਾਹੀਦੀ ਹੈ ਤੇ ਪਤਨੀ ਵੀ ਚਾਹੀਦੀ ਹੈ, ਤੇ ਫਿਰ ਬੇਟੀ ਕਿਉਂ ਨਹੀਂ ਚਾਹੀਦੀ? ਵਾਹ, ਬਹੁਤ ਸੋਹਣੀ ਗੱਲ ਸੀ, ਸੁਣ ਕੇ ਲਾਈਕ ਕਰਨ ਨੂੰ ਵੀ ਦਿਲ ਕਰਦਾ। ਫੇਰ ਸੁਣੋ, ਮਾਂ ਵੀ ਚਾਹੀਦੀ ਹੈ, ਭੈਣ ਵੀ ਚਾਹੀਦੀ ਹੈ, ਪਤਨੀ ਵੀ ਚਾਹੀਦੀ ਹੈ, ਫਿਰ ਬੇਟੀ ਕਿਉਂ ਨਹੀਂ ਚਾਹੀਦੀ? ਬੇਟੀ ਘਰ ਦੀ ਲਕਸ਼ਮੀ ਹੁੰਦੀ ਹੈ। ਬੇਟੀ ਮੰਨਣ ਤੇ ਬੁਰਾ ਨਾ ਬਣਾਓ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿੱਖਿਆ ਅਨੁਸਾਰ ਔਰਤਾਂ ਮਹਾਂਪੁਰਖਾਂ ਨੂੰ ਜਨਮ ਦਿੰਦੀਆਂ ਹਨ, ਇਸ ਲਈ ਉਹਨਾਂ ਦਾ ਆਦਰ ਸਨਮਾਨ ਕਰੋ। ਜੇਕਰ ਤੁਸੀਂ ਔਰਤਾਂ ਦਾ ਮਾਨ ਸਨਮਾਨ ਨਹੀਂ।